ਸਤਿ ਸ੍ਰੀ ਅਕਾਲ ਜੀ ਮੇਰੇ ਭੈਣ ਭਰਾਵਾਂ ਨੂੰ ਤੇ ਜੀ ਆਇਆਂ ਨੂੰ ਜੀ punjabi clothes ਤੇ। ਤੇ ਹੋਰ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਹੈ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਲੈ ਕੇ ਆਏ ਜੀ ਅੱਜ ਗੱਲਬਾਤ ਹੀ। ਕੱਲ੍ਹ ਮੈਂ ਵੀਡੀਓ ਪਾਈ ਸੀ ਵੀ ਮੈਂ ਜੀ ਸਿਟੀ ਸਕੈਨ ਕਰਾ ਕੇ ਆਈ ਹਾਂ, ਤੇ ਕੱਲ੍ਹ ਮੈਂ ਦੱਸਿਆ ਸੀਗਾ ਮੇਰੀਆਂ ਭੈਣਾਂ ਨੂੰ ਵੀ ਮੇਰੀ ਰਿਪੋਰਟ ਨਹੀਂ ਆਈ ਹਜੇ। ਤੇ ਜੀ ਅੱਜ ਆਪਣੀ ਕੱਲ੍ਹ ਆਪਣੀ ਰਿਪੋਰਟ ਆ ਗਈ। ਤੇ ਮੈਂ ਕਿਹਾ ਚੱਲ ਜਿਹਨੇ ਮੇਰੀ ਵੀਡੀਓ ਵੇਖੀ ਹੈ ਭੈਣ ਭਰਾਵਾਂ ਨੇ, ਵਿਚਾਰੇ ਵੇਟ ਕਰਦੇ ਹੋਣਗੇ ਵੀ ਭੈਣ ਦੀ ਸਕੈਨ ਦਾ ਕੀ ਬਣਿਆ। ਤੇ ਜੀ ਆਪਣੀ ਰਿਪੋਰਟ ਆਈ ਹੈ ਨੋਰਮਲ। ਵਾਹਿਗੁਰੂ ਦਾ ਮੈਂ ਬਹੁਤ ਸ਼ੁਕਰਾਨਾ ਕੀਤਾ। ਤੇ ਜੀ ਆਪਣੀ ਰਿਪੋਰਟ ਨੋਰਮਲ ਆਈ ਹੈ, ਵਧੀਆ। ਤੇ ਪਰ ਬਈ ਜਦੋਂ ਮੈਂ ਉਹਨਾਂ ਦਾ ਮੈਂ ਬਠਿੰਡੇ ਵਾਲਿਆਂ ਦਾ ਵੇਟ ਕਰਦੀ ਰਹੀ ਵੀ ਮੈਨੂੰ ਰਿਪੋਰਟ ਭੇਜਣਗੇ, ਪਰ ਨਹੀਂ ਰਿਪੋਰਟ ਭੇਜੀ ਉਹਨਾਂ ਨੇ। ਫਿਰ ਮੈਂ ਉਹਨਾਂ ਨੂੰ ਮੈਸੇਜ ਕੀਤਾ ਤੇ ਫਿਰ ਮੈਂ ਜੀ ਉਹਨਾਂ ਨੂੰ ਆਪਦਾ ਡਾਟਾ ਸੈਂਡ ਕੀਤਾ ਤੇ ਫਿਰ ਉਹਨਾਂ ਨੇ ਮੈਨੂੰ ਰਿਪੋਰਟ ਭੇਜੀ। ਤਾਂ ਬਈ ਮੈਨੂੰ ਨਰਸਾਂ ਨੇ ਚੱਕਰਾਂ 'ਚ ਪਾਤਾ, ਕਹਿੰਦੇ ਵੀ ਤੈਨੂੰ ਤਾਂ ਵੱਡੇ ਡਾਕਟਰ ਨੂੰ ਮਿਲਣਾ ਪਊਗਾ। ਤੇ ਮੈਂ ਕਿਹਾ ਵੀ ਕੀ ਗੱਲ? ਤੇ ਕਹਿੰਦੇ ਤੈਨੂੰ ਤਾਂ ਦਿੱਕਤ ਆਈ ਹੈ। ਮੈਂ ਕਿਹਾ ਵੀ ਕਾਹਦੀ ਦਿੱਕਤ ਆਈ ਹੈ? ਤੇ ਕਹਿੰਦੇ ਵੀ ਤੇਰੇ ਤਾਂ ਅੰਦਰ ਪਾਣੀ ਦਾ ਬੁਲਬੁਲਾ ਬਣ ਰਿਹਾ। ਤੇ ਮੈਂ ਆਖਿਆ ਵੀ ਮੈਨੂੰ ਵੀ ਵਹਿਮ ਹੋ ਗਿਆ, ਮੈਂ ਕਿਹਾ ਤਾਂਹੀਓ ਮੇਰਾ ਕਾਲਜਾ ਮੱਚਦਾ। ਤੇ ਬਈ ਭਾਰੀ ਬਣ ਗਈ ਮੇਰੇ ਤਾਂ ਹੱਥਾਂ ਦੇ ਭਾਂਡੇ ਛੁੱਟ ਗਏ। ਮੈਂ ਆਖਿਆ ਹਾਏ ਵਾਹਿਗੁਰੂ, ਮੈਂ ਤਾਂ ਪਹਿਲਾਂ ਹੀ ਮਸਾਂ ਤਕੜੀ ਹੋਈ ਸਾਂ, ਮਾੜੀ ਜਿਹੀ ਸਰੀਰ ਹੁਣ ਕਾਇਮ ਹੋਇਆ ਸੀ ਤੇ ਹੁਣ ਫੇਰ ਮੇਰੇ 'ਤੇ ਤਾਂ ਸੰਕਟ ਆ ਗਿਆ। ਤੇ ਚਲੋ ਪਰਮਾਤਮਾ ਦੀ ਰਜ਼ਾ 'ਚ ਹੀ ਰਹਿੰਦੇ ਹਾਂ ਬਈ ਆਪਾਂ 24 ਘੰਟੇ, ਤੇ ਵਾਹਿਗੁਰੂ ਆਪਣਾ ਹੀ ਕਿਉਂ ਨਾ ਸੁਣੂਗਾ। ਤੇ ਫਿਰ ਬਈ ਮੇਰੇ ਭਾਰੀ ਬਣ ਗਈ। ਤੇ ਫਿਰ ਮੈਂ ਮੇਰੇ ਮਾਮੇ ਜੀ ਦਾ ਲੜਕਾ ਹੈ ਹੋਮਿਓਪੈਥਿਕ ਡਾਕਟਰ ਹੈ, ਮੈਂ ਉਹਨੂੰ ਰਿਪੋਰਟ ਭੇਜੀ। ਪਹਿਲਾਂ ਉਹਦੇ ਨਾਲ ਮੈਂ ਗੱਲ ਕੀਤੀ, ਫਿਰ ਉਹਨੂੰ ਰਿਪੋਰਟ ਭੇਜੀ ਤੇ ਮੈਨੂੰ ਕਹਿੰਦਾ ਵੀ ਤੇਰੀ ਰਿਪੋਰਟ ਤਾਂ ਨੋਰਮਲ ਆਈ ਹੈ, ਇਹ 'ਚ ਤਾਂ ਕੁਛ ਨਹੀਂ ਆਇਆ। ਮੈਨੂੰ ਦੱਸਿਆ ਉਹਨੇ ਵੀ ਆਹ ਆਹ ਲਿਖਿਆ। ਤੇ ਮੈਂ ਆਖਿਆ, ਮੈਂ ਉਹਦੇ ਨਾਲ ਲੜ ਪਈ, ਮੈਂ ਆਖਿਆ ਤੈਨੂੰ ਤਾਂ ਰਿਪੋਰਟ ਨਹੀਂ ਵੇਖਣੀ ਆਉਂਦੀ ਗੀ। ਤੇ ਕਹਿੰਦਾ ਕਿਉਂ ਨਹੀਂ ਵੇਖਣੀ ਆਉਂਦੀ ਰਿਪੋਰਟ, ਤੇਰੀ ਸਹੀ ਤਾਂ ਆਈ ਹੈ। ਕਹਿੰਦਾ ਮੈਂ ਜਿਵੇਂ ਕਹਿੰਦਾ ਅਸੀਂ ਪੜ੍ਹਾਈਆਂ ਕੀਤੀਆਂ, ਕੋਰਸ ਕੀਤੇ ਆ, ਮੈਂ ਉਵੇਂ ਪੜ੍ਹ ਕੇ ਤੈਨੂੰ ਦੱਸਤਾ, ਕਹਿੰਦਾ ਸਹੀ ਆਈ ਹੈ। ਤੇ ਮੈਂ ਆਖਿਆ ਵੀ ਨਹੀਂ। ਤੇ ਫਿਰ ਮੈਂ ਬਈ ਸਾਡੇ ਇਸੇ ਜਿੱਥੋਂ ਮੇਰੀ ਦਵਾਈ ਚੱਲਦੀ ਹੈ ਸੜਵਾਂਸ ਹਸਪਤਾਲ ਦੇ ਵਿੱਚ ਸਾਡੇ ਰਿਸ਼ਤੇਦਾਰੀ 'ਚੋਂ ਇੱਕ ਮੁੰਡਾ ਤੇ ਮੇਰੇ ਭਰਾਵਾਂ ਦੀ ਥਾਂ ਲੱਗਦਾ, ਇੱਕ ਪਾਸੇ ਮੇਰਾ ਦਿਓਰ ਲੱਗਦਾ। ਤੇ ਫਿਰ ਮੈਂ ਉਹਨੂੰ ਰਿਪੋਰਟ ਭੇਜੀ ਬਈ, ਉਹ ਰਾਜਸਥਾਨ 'ਚੋਂ ਮੁੰਡੇ ਦੀ ਡਿਊਟੀ ਇੱਥੇ ਆ। ਫਿਰ ਮੈਂ ਉਹਨੂੰ ਰਿਪੋਰਟ ਭੇਜੀ ਤਾਂ ਮੈਨੂੰ ਕਹਿੰਦਾ ਬਈ ਵੀ ਤੇਰੀ ਰਿਪੋਰਟ ਨੋਰਮਲ ਹੀ ਆਈ ਹੈ। ਤੇ ਮੈਂ ਆਖਿਆ ਬਈ ਮੈਨੂੰ ਤਾਂ ਨਰਸਾਂ ਨੇ ਆਹ ਗੱਲ ਕਹਿ ਤੀ। ਕਹਿੰਦਾ ਨਹੀਂ ਨਹੀਂ, ਰਿਪੋਰਟ ਤੇਰੀ ਨੋਰਮਲ ਆਈ ਹੈ। ਤੇ ਫਿਰ ਮੈਂ ਉਹਨੂੰ ਦੱਸਿਆ ਵੀ ਮੈਂ ਕਿਹਾ ਵੀਰੇ ਐਂ ਕਰਕੇ ਮੈਨੂੰ ਆਹ ਸ਼ਿਕਾਇਤ ਰਹਿੰਦੀ ਹੈ, ਤੇਜ਼ਾਬ ਬਹੁਤ ਜ਼ਿਆਦਾ। ਤੇ ਫਿਰ ਮੈਨੂੰ ਕਹਿੰਦਾ ਤੂੰ ਦਵਾਈ ਲੈ ਲਾ। ਮੈਂ ਕਿਹਾ ਵੀ ਦਵਾਈ ਮੈਂ ਇੱਥੋਂ ਤਾਂ ਬਹੁਤ ਲੈ ਲਈ, ਵੀ ਮੈਨੂੰ ਤਾਂ ਫਰਕ ਨਹੀਂ ਪਿਆ ਜਮਾਂ ਵੀ। ਫਿਰ ਉਹ ਕਹਿੰਦਾ ਮੈਂ ਦਵਾਈ ਲਿਖ ਕੇ ਭੇਜਦਾ, ਤੂੰ ਆਹ ਦਵਾਈ ਖਾ ਲਈ, ਕਹਿੰਦਾ ਤੇ ਠੀਕ ਹੋ ਜਾਏਗੀ। ਫਿਰ ਬਈ ਮੈਨੂੰ ਵਿਚਾਰੇ ਨੇ ਦਵਾਈ ਲਿਖ ਕੇ WhatsApp ਕੀਤੀ। ਫਿਰ ਅਸੀਂ ਉਹ ਕੱਲ੍ਹ ਸ਼ਾਮ ਨੂੰ ਦਵਾਈ ਲੈ ਕੇ ਆਏ। ਫਿਰ ਮੈਂ ਉਹ ਦਵਾਈ ਲੈਣੀ ਸਟਾਰਟ ਕਰਤੀ। ਚਲੋ ਮੈਨੂੰ 2-4 ਦਿਨਾਂ 'ਚ ਫਰਕ ਪੈ ਜੂ ਦਵਾਈ ਨਾਲ।
ਅਤੇ ਮੈਂ ਠੀਕ ਹੋ ਜੂੰਗੀ। ਅਤੇ ਚਲੋ ਤੇਜ਼ਾਬ ਦੀ ਤਾਂ ਕੋਈ ਗੱਲ ਨਹੀਂ, ਬਣਦਾ ਹੀ ਰਹਿੰਦਾ, ਪਰ ਊਂ ਵੈਸੇ ਮੈਂ ਖਾਣ ਪੀਣ ਦਾ ਬਹੁਤ ਪਰਹੇਜ਼ ਰੱਖਦੀ ਹਾਂ, ਪਤਾ ਨਹੀਂ ਮੈਨੂੰ ਕਿਉਂ ਬਣਦਾ ਤੇਜ਼ਾਬ, ਪਤਾ ਨਹੀਂ ਬਾਈ ਵੀ ਸੇਕੇ ਸੁੱਕੇ ਲੱਗੇ ਕਿਮੋਂ ਲੱਗੀਆਂ ਹੈ ਨਾ, ਉਹਨਾਂ ਨਾਲ ਗਰਮੈਸ਼ ਰਹਿੰਦੀ ਅੰਦਰ। ਅਤੇ ਚਲੋ ਤੇਜ਼ਾਬ ਦੀ ਤਾਂ ਕੋਈ ਗੱਲ ਨਹੀਂ, ਪਰ ਮੈਂ ਉਸ ਬਿਮਾਰੀ ਤੋਂ ਬਚ ਗਈ। ਦੁਬਾਰੇ ਮੈਨੂੰ ਐਂ ਹੋ ਗਿਆ ਵੀ ਮੈਂ ਆਖਿਆ ਹਾਏ ਮੇਰੇ ਨਾਲ ਵੀ ਹੁਣ ਦੁਬਾਰੇ ਫੇਰ ਤੀਜੀ ਵਾਰ ਆਹ ਕੁਛ ਹੋਊਗਾ। ਦੂਜੀ ਦੋ ਵਾਰ ਤਾਂ ਪਹਿਲਾਂ ਬਈ ਮੈਂ ਬਿਮਾਰ ਹੋ ਗਈ, ਮੈਂ ਕਿਹਾ ਤੀਜੀ ਵਾਰ ਫੇਰ ਮੈਨੂੰ ਆਹ ਪ੍ਰੋਬਲਮ ਖੜ੍ਹੀ ਹੋ ਜੂਗੀ। ਅਤੇ ਚਲੋ ਬਈ ਵਾਹਿਗੁਰੂ ਦੇ ਸਦਕੇ, ਮੇਰੇ ਭੈਣ ਭਰਾਵਾਂ ਦੇ ਸਦਕੇ ਵੀ ਮੈਂ ਠੀਕ ਹਾਂ ਅਤੇ ਪਰਮਾਤਮਾ ਮੈਨੂੰ ਮੇਰੇ ਭੈਣ ਭਰਾਵਾਂ ਦੇ ਵਿੱਚ ਹੱਸਦੀ ਵਸਦੀ ਰੱਖੇ, ਹੱਸਦੀ ਖੇਡਦੀ ਰੱਖੇ ਮੈਨੂੰ, ਅਤੇ ਪਰਮਾਤਮਾ ਮੈਨੂੰ ਤੰਦਰੁਸਤੀਆਂ ਦੇਵੇ ਅਤੇ ਮੈਂ ਮੇਰੇ ਭੈਣ ਭਰਾਵਾਂ ਨਾਲ ਗੱਲਬਾਤ ਸਾਂਝੀ ਕਰਦੀ ਰਵਾਂ, ਵੀਡੀਓ ਪਾਉਂਦੀ ਰਵਾਂ, ਆਪਦੇ ਮੈਂ ਕੰਮ ਧੰਦੇ ਦੀ ਵੀ ਵੀਡੀਓ ਪਾਵਾਂ ਅਤੇ ਮੈਂ ਆਪਦੀ ਸਿਹਤ ਬਾਰੇ ਵੀ ਮੇਰੇ ਭੈਣ ਭਰਾਵਾਂ ਨੂੰ ਮੈਂ ਦੱਸਦੀ ਰਵਾਂ ਵੀ ਮੈਂ ਬਈ ਠੀਕ ਹਾਂ ਅਤੇ ਮੈਂ ਵੀ ਮੇਰੇ ਭੈਣ ਭਰਾਵਾਂ ਦੇ ਵਿੱਚ ਹੱਸਦੀ ਖੇਡਦੀ ਰਵਾਂ ਅਤੇ ਆਪਦੇ ਬੱਚੇ ਪਾਲਾਂ ਅਤੇ ਆਪਦੀਆਂ ਮਨ ਦੀਆਂ ਬਈ ਆਪਣੇ ਮਨ ਵਿੱਚ ਕਿੰਨੇ ਚਾਅ ਹੁੰਦੇ ਆ ਆਪਦੇ ਬੱਚਿਆਂ ਲਈ ਹੈ ਨਾ, ਮੈਂ ਵੀ ਉਹ ਸਾਰੇ ਪੂਰੇ ਕਰਾਂ। ਆਪਦੇ ਵੀ ਆਪਾਂ ਦੇਖੋ ਆਪਣੇ ਵੀ ਮਨ ਵਿੱਚ ਕਿੰਨੇ ਚਾਅ ਹੁੰਦੇ ਹੈ, ਆਪਾਂ ਉਹ ਵੀ ਆਪਦੇ ਵੀ ਪੂਰੇ ਕਰੀਏ ਰੰਗ ਰਾਗ ਅਤੇ ਆਪਦੇ ਬੱਚਿਆਂ ਦੇ ਵੀ ਰੰਗ ਰਾਗ ਪੂਰੇ ਕਰੀਏ। ਅਤੇ ਬਈ ਕੇਰਾਂ ਤਾਂ ਮੈਨੂੰ ਰਿਪੋਰਟ ਦਾ ਜਦੋਂ ਪਤਾ ਲੱਗਿਆ ਤਾਂ ਮੇਰੇ ਭਾਅ ਦੀ ਬਣ ਗਈ। ਮੈਂ ਆਖਿਆ ਵੀ ਬਹੁਤ ਔਖਾ ਹੋ ਗਿਆ, ਹੁਣ ਅਸੀਂ ਕਿਵੇਂ ਕਰਾਂਗੇ। ਅਤੇ ਪਹਿਲਾਂ ਬਈ ਜਦੋਂ ਮੈਂ ਸ਼ੁਰੂ 'ਚ ਬਿਮਾਰ ਹੋਈ ਐ ਅਤੇ ਮੈਂ ਪਸ਼ੂ ਰੱਖਦੀ ਸੀ, ਉਹ ਪਸ਼ੂ ਫਿਰ ਮੈਂ ਉਦੋਂ ਵੇਚਤੇ ਜਦੋਂ ਮੈਂ ਬਿਮਾਰ ਹੋ ਗਈ, ਅੱਧ 'ਤੇ ਫੜਾਤੇ ਸੀ ਕਿਸੇ ਨੂੰ। ਅਤੇ ਫਿਰ ਮੈਂ ਸ਼ੋਪ ਦਾ ਕੰਮ ਸਟਾਰਟ ਕਰ ਲਿਆ, ਤਾਂ ਫਿਰ ਬਈ ਮੈਂ ਬਿਮਾਰ ਹੋ ਗਈ ਦੂਜੀ ਵਾਰ, ਫਿਰ ਮੈਂ ਸ਼ੋਪ ਬੰਦ ਕਰਤੀ। ਫਿਰ ਬਈ ਮੇਰਾ ਆਪਰੇਸ਼ਨ ਹੋਇਆ ਆ ਕੇ 21 ਦੇ ਵਿੱਚ, 2021 'ਚ ਮੇਰਾ ਆਪਰੇਸ਼ਨ ਹੋਇਆ, 19 'ਚ ਮੈਂ ਬਿਮਾਰ ਹੋਈ ਸੀ, 21 'ਚ ਮੇਰਾ ਆਪਰੇਸ਼ਨ ਹੋਇਆ। ਅਤੇ ਫਿਰ ਬਈ ਮੈਂ ਸ਼ੋਪ ਬੰਦ ਕਰਤੀ, ਤਾਂ 21 'ਚ ਆਪਰੇਸ਼ਨ ਹੋਇਆ ਅਤੇ ਉਹ ਤੋਂ ਬਾਅਦ ਜਦੋਂ ਮੇਰੇ ਆਪਰੇਸ਼ਨ ਤੋਂ ਬਾਅਦ ਮੈਂ ਠੀਕ ਹੋਈ ਹੌਲੀ ਹੌਲੀ ਬਈ ਬਹੁਤ ਔਖੀ ਮੈਂ 6 ਮਹੀਨੇ ਤਾਂ ਬਈ ਮੈਥੋਂ ਉੱਠਿਆ ਨਹੀਂ ਜਾਂਦਾ ਸੀ, 6 ਮਹੀਨਿਆਂ ਬਾਅਦ ਮੈਂ ਤੁਰਨ ਫਿਰਨ ਲੱਗੀ। ਅਤੇ ਫਿਰ ਹੌਲੀ ਹੌਲੀ ਸਾਲ ਦੇ ਵਿੱਚ ਮੈਂ ਮਾੜੀ ਜਿਹੀ ਹੋਰ ਸੈੱਟ ਹੋਇਆ ਮੇਰਾ ਸਰੀਰ, ਉਹ ਤੋਂ ਬਾਅਦ ਫਿਰ ਮੈਂ ਮਾੜਾ ਮੋਟਾ ਹੌਲੀ ਹੌਲੀ ਕੰਮ ਕਰਨ ਲੱਗੀ। ਅਤੇ ਚਲੋ ਫਿਰ ਮੈਂ 2 ਸਾਲਾਂ ਦੇ ਵਿੱਚ ਜਦੋਂ ਮੇਰਾ ਸਰੀਰ ਜਮਾਂ ਸਹੀ ਹੋ ਗਿਆ, ਫਿਰ ਮੈਂ ਸ਼ੋਪ ਦਾ ਕੰਮ ਦੁਬਾਰਾ ਸਟਾਰਟ ਕਰਤਾ। ਅਤੇ ਬਈ ਹੁਣ ਮੇਰਾ ਸ਼ੋਪ ਦਾ ਕੰਮ ਚਲੋ ਵਧੀਆ ਚੱਲਦਾ ਪਿੰਡ 'ਚ ਵੀ ਵਧੀਆ ਚੱਲਦਾ ਬਈ, ਅਤੇ ਚਲੋ ਬਾਹਰੋਂ ਵੀ ਆਪਾਂ ਨੂੰ ਆ ਜਾਂਦਾ ਕੰਮ ਧੰਦਾ। ਅਤੇ ਹੁਣ ਜਦੋਂ ਮੈਨੂੰ ਕੱਲ੍ਹ ਪਤਾ ਲੱਗਾ ਤਾਂ ਮੈਂ ਕਿਹਾ ਹਾਏ ਮੇਰੀ ਤਾਂ ਸ਼ੋਪ ਦੁਬਾਰੇ ਬੰਦ ਹੋ ਜੂਗੀ, ਕੀ ਕਰਾਂਗੇ ਅਸੀਂ, ਬਾਕੀ ਮੈਂ ਨਹੀਂ ਬਚਣੀ ਜਦੋਂ ਮੈਂ ਤੀਜੀ ਵਾਰ ਐਂ ਹੋ ਗਈ। ਅਤੇ ਬਈ ਹੋਰ ਹੀ ਮੇਰੇ ਤਾਂ ਮਨ 'ਤੇ ਚੜ੍ਹਨ ਉਤਰਨ ਲੱਗ ਗਈਆਂ। ਅਤੇ ਚਲੋ ਪਰਮਾਤਮਾ ਨੇ ਸੁਣ ਲਈ ਮੇਰੀ। ਫਿਰ ਮੈਨੂੰ ਜਦੋਂ ਪਤਾ ਲੱਗਿਆ ਵੀ ਤੇਰੀ ਰਿਪੋਰਟ ਨੋਰਮਲ ਆਈ ਹੈ, ਫਿਰ ਮਾੜੀ ਜਿਹੀ ਜਾਨ ਪਈ ਬਾਈ, ਫਿਰ ਕੰਮ ਨੂੰ ਜੀਅ ਕੀਤਾ, ਫਿਰ ਕੰਮ ਕਰਨ ਲੱਗੇ ਦੁਬਾਰੇ, ਆਹੀ ਕੰਮ ਆਪਣਾ ਸਿਲਾਈਆਂ ਦਾ। ਅਤੇ ਬਸ ਮੈਂ ਕਿਹਾ ਚਲੋ ਭੈਣ ਭਰਾਵਾਂ ਨੂੰ ਦੱਸ ਦਈਏ ਵੀ ਬਾਈ ਵੀਰੇ ਵੀ ਮੇਰੀ ਰਿਪੋਰਟ ਨੋਰਮਲ ਆਈ ਆ। ਅਤੇ ਮੈਂ ਕਿਹਾ ਚਲੋ ਜਿਹੜੇ ਮੇਰੇ ਵੀਡੀਓ ਵੇਖਦੇ ਆ ਵਿਚਾਰੇ ਵੇਟ ਕਰਦੇ ਹੋਣਗੇ। ਅਤੇ ਪਰਮਾਤਮਾ ਬਈ ਮੈਨੂੰ ਮੇਰੇ ਭੈਣ ਭਰਾਵਾਂ 'ਚ ਹੱਸਦੀ ਵਸਦੀ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ, ਤਰੱਕੀਆਂ ਦੇਵੇ, ਤੰਦਰੁਸਤੀਆਂ ਦੇਵੇ। ਅਤੇ ਅੱਜ ਦੀ ਬਈ ਮੇਰੀ ਇੰਨੀ ਵੀਡੀਓ ਸੀਗੀ। ਅਤੇ ਬਈ ਵੀ ਮੇਰੀ ਵੀਡੀਓ ਤੁਸੀਂ ਦੱਸਿਆ ਕਰੋ ਤੁਹਾਨੂੰ ਕਿਵੇਂ ਦੀ ਲੱਗਦੀ ਆ, ਅਤੇ ਜ਼ਰੂਰ ਦੇਖਿਆ ਕਰੋ ਮੇਰੀ ਵੀਡੀਓ, ਸ਼ੇਅਰ ਕਰਿਆ ਕਰੋ ਅੱਗੇ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ ਬਾਈ। ਅਤੇ ਚੈਨਲ ਨੂੰ ਮੇਰੇ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਅਤੇ ਹੋਰ ਜੇ ਬਈ ਮੇਰੀ ਕਿਸੇ ਭੈਣ ਨੂੰ ਕੋਟੀ, ਜਾਕਟ, ਸਵੈਟਰ ਚੀਜ਼ ਦੀ ਕਿਸੇ ਦੀ ਵੀ ਲੋੜ ਹੋਵੇ ਤਾਂ ਜ਼ਰੂਰ ਮੇਰੇ ਨਾਲ ਤੁਸੀਂ ਕੰਟੈਕਟ ਕਰਿਆ ਕਰੋ। ਅਤੇ ਮੇਰਾ ਨੰਬਰ ਹੈਗਾ ਜੀ 9350697902 ਅਤੇ WhatsApp number ਹੈਗਾ ਜੀ ਮੇਰਾ 80591 16361। ਅਤੇ ਜ਼ਰੂਰ ਮੇਰੇ ਭੈਣ ਭਰਾਵਾਂ ਨੇ ਮੈਨੂੰ ਸਹਿਯੋਗ ਦੇਣਾ, ਵਧੀਆ ਵਧੀਆ ਮੈਨੂੰ ਕਮੈਂਟ ਕਰਨੇ ਤਾਂ ਕਿ ਮੈਂ ਕਮੈਂਟ ਪੜ੍ਹਾਂ, ਖੁਸ਼ ਰਵਾਂ। ਅਤੇ ਜ਼ਰੂਰ ਮੇਰੀ ਵੀਡੀਓ ਜੀ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਜੀ, ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਮੇਰਾ ਵੀ ਹੌਸਲਾ ਵਧੇ ਜੀ। ਮੈਨੂੰ ਜ਼ਰੂਰ ਮੇਰੀਆਂ ਭੈਣਾਂ ਦਾ ਸਹਿਯੋਗ ਚਾਹੀਦਾ। ਅਤੇ ਜੇ ਬੋਲਣ ਵਿੱਚ ਕਈ ਵਾਰੀ ਬਈ ਕੋਈ ਗਲਤ ਬੋਲਿਆ ਜਾਂਦਾ ਜਾਂ ਗਲਤੀ ਰਹਿ ਜਾਂਦੀ ਹੈ ਤਾਂ ਜ਼ਰੂਰ ਜੀ ਆਪਾਂ ਸੋਰੀ ਚਾਹੁੰਦੇ ਹਾਂ।